ਅਕੀਦਤ ਦਾ ਖਾਤਾ ਸਿਰੇ ਤੱਕ ਆਮ ਲੋਕਾਂ ਫਾਰੇ ਇੱਥੇ ਪਰੇ ਬਿਨਾਂ ਦਾ ਤੇ ਤੁਹਾਨੂੰ ਧੰਨਵਾਦ ਕਿ ਤੁਸੀਂ ਸਾਡੀ ਜਿਹੜੀ ਆਵਾਜ਼ ਨੂੰ ਕਰ ਕਰ ਕੇ ਚਾਹਣ ਤੱਕ ਕੋਸ਼ਿਸ਼ ਸਰਕਾਰਾਂ ਦਾ ਪ੍ਰਸ਼ਾਸਨ ਉਸਰ ਤੋਂ ਤੱਕ ਚਾਹਣ ਦਾ ਕਰਦੇ ਅੱਜ ਐਸ ਵੀ ਸੀ ਵਾਹ ਬਣ ਕੇ ਜੋ ਮੋਰਚਾ ਚੱਲ ਰਿਹਾ ਪਿਛਲੇ 4 ਮਹੀਨੇ ਤੋਂ ਫੇਰ ਸੱਤ ਰੁਪਈਆ ਲੈਤਾ ਮੋਹੜੀ ਕੋਈ ਤੇ ਸਾਰੇ ਆਗੂ ਸਹਿਬਾਨਾਂ ਨੇ ਇਕੱਠੇ ਹੋ ਕੇ ਇੱਕ ਵਿਸ਼ੇਸ਼ ਤੌਰ ਤੇ ਅਗਾਮੀ ਮੀਟਿੰਗ ਕੀਤੀ ਜਿਸ ਮੀਟਿੰਗ ਵਿੱਚ ਵਿਚਾਰਿਆ ਗਿਆ ਕਿ ਜੋ ਕਾਂਗਰਸ ਪਾਰਟੀ ਦੇ ਲੋਕ ਸਭਾ ਦੇ ਉਮੀਦਵਾਰ ਅਮ੍ਰਿਤਸਰ ਤੋਂ ਸ੍ਰੀ ਅਮਰਿੰਦਰ ਸਰ ਤੋਂ ਜੋ ਲੋਕ ਸਭਾ ਦੇ ਉਮੀਦਵਾਰ ਨੇ ਜਿਨ੍ਹਾਂ ਨੇ ਫਿਕਰ ਭਰੇ ਤੇ ਪਿਛਲੇ ਦਿਨੇ ਕਿਸੇ ਟੀਵੀ ਚੈਨਲ ਤੇ ਆਪਣੀ ਇੰਟਰਵਿਊ ਦੇ ਰਿਹਾ ਤੇ ਅਸੀਂ ਚੈਨਲਾਂ ਰਾਹੀਂ ਇੰਟਰਵਿਊ ਸੁਣੀ ਹੈ ਤੇ ਕਿਵੇਂ ਉਹ ਐਸੀ ਸਮਾਜ ਦੇ ਬੱਚਿਆਂ ਨੂੰ ਐਸੀ ਸਮਾਜ ਦੇ ਬੇਟਿਆਂ ਨੂੰ ਬੱਚਿਆਂ ਨੂੰ ਦੱਸ ਰਿਹਾ ਵੀ ਜਿਹੜੇ ਸਾਰਾ ਹੀ ਕ੍ਰਾਈਮ ਹੋ ਰਿਹਾ ਛੁਰੀਆਂ ਚਲਾ ਰਹੇ ਨੇ ਗੈਂਗਸਟਰ ਬਣ ਰਹੇ ਨੇ ਚੈਨੀਆ ਚੱਪਟ ਕਰ ਰਹੇ ਨੇ ਉਹ ਸਾਰੇ ਜਿਹੜੇ ਐਸਸੀ ਸਮਾਜ ਨਾਲ ਸੰਬੰਧਿਤ ਲੋਕ ਨੇ ਪਹਿਲਾਂ ਛੋਟੀਆਂ ਚੋਰੀਆਂ ਕਰਦੇ ਨੇ ਫਿਰ ਵੱਡੇ ਜਿਹੜਾ ਗੈਂਗਵਾਰ ਕਰਦੇ ਨੇ ਤੇ ਉਸ ਵਿੱਚ ਸਾਰੇ ਜਿਹੜਾ ਐਸਸੀ ਸਮਾਜ ਨੂੰ ਬਹੁਤ ਵੱਡੀ ਥੇਸ ਪਹੁੰਚੀ ਹੈ ਤੇ ਐਸਸੀ ਸਮਾਜ ਨੂੰ ਨੇ ਟੀਵੀ ਚੈਨਲ ਨਾਲ ਹੀ ਜਲੀਲ ਕੀਤਾ ਤੇ ਅਸੀਂ ਸਾਰੇ ਮੋਰਚੇ ਦੇ ਆਗੂ ਸਹਿਮਾਨਾਂ ਨੇ ਅੱਜ ਸਲਾਹ ਕਰਕੇ ਮੁਰਾਂ ਦੇ ਖਿਲਾਫ ਇੱਕ ਲਿਖਤੀ ਸ਼ਿਕਾਇਤ ਜਿਹੜੀ ਹੈ ਗੁਰਜੀਤ ਆਉਜਲੇ ਦੇ ਖਿਲਾਫ ਲਿਖ ਕੇ ਇੱਕ ਕੰਪਲੇਂਟ ਪਾਰ ਸਰਕਾਰ ਦੇ ਲੈਕਚਰ ਕਮਿਸ਼ਨ ਨੂੰ ਦੇ ਰਹੇ ਨੇ ਤੇ ਐਸਸੀ ਕਮਿਸ਼ਨ ਕਮੇ ਨੂੰ ਅਸੀਂ ਕੰਪਲੀਟ ਦੇ ਰਹੇ ਨੇ ਵੀ ਦੇ ਖਿਲਾਫ ਐਸਸੀ ਐਕਟ ਲਾ ਕੇ ਪਰਚਾ ਦਰਜ ਹੋਏ ਤੇ ਸਾਰੇ ਹੀ ਐਸਸੀ ਸਮਾਜ ਨੂੰ ਸਾਡੇ ਰਾਹੀਂ ਬੇਨਤੀ ਕਰਨਾ ਚਾਹੁੰਦੇ ਆ ਜੇਕਰ ਅਜਿਹੇ ਲੀਡਰ ਤੁਹਾਡਾ ਅੱਜ ਹੀ ਸਤਕਾਰ ਨਹੀਂ ਕਰਦੇ ਨਾਲ ਉਹ ਵੋਟਾਂ ਲੈ ਰਹੇ ਨੇ ਵੋਟਾਂ ਮੋੜ ਰਹੇ ਨੇ ਪਿੱਛੇ ਵੀ ਉਹ ਐਮਪੀ ਰਹਾ ਐਮਪੀ ਬਣ ਕੇ ਉਹਨੇ ਕੀ ਕਰਤੂਤ ਕਰੀ ਐ ਕੀ ਸਵਾਰ ਢਾਈ ਐ ਉਹ ਵੀ ਸਾਰੀ ਜਿਹੜੀ ਉਹ ਐਸਸੀ ਭਾਈਚਾਰੇ ਨੂੰ ਪਤਾ ਹੋਊਗਾ ਅੰਮ੍ਰਿਤਸਰ ਜ਼ਿਲ੍ਹੇ ਦੇ ਹਲਕੇ ਨੂੰ ਤੇ ਉਸ ਦੇ ਖਿਲਾਫ ਅਸੀਂ ਜਿਹੜਾ ਤਿੱਖਾ ਰੋਜ਼ ਪ੍ਰਦਰਸ਼ਨ ਕਰਾਂਗੇ ਵਿਰੋਧ ਕਰਾਂਗੇ ਤੇ ਹੁਣ ਦੀਆਂ ਲਿਖਤੀ ਅਸੀਂ ਕੰਪਲੇਟਾਂ ਪੇਚ ਰਹੇ ਨੇ ਤੇ ਜੇਕਰ ਸਰਕਾਰ ਨੇ ਜਾਂ ਸਾਡੀ ਪਾਰਟੀ ਨੇ ਨਾ ਸੁਣੀ ਤਾਂ ਉਹਦੇ ਖਿਲਾਫ ਅਸੀਂ ਜਿਹੜਾ ਵੱਡਾ ਸੰਘਰਸ਼ ਕਰਾਂਗੇ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਅਮਰitsar ਲੋਕ ਸਭਾ ਹਲਕੇ 'ਚ ਅਸੀਂ ਜਾ ਕੇ ਉਹਦਾ ਪਿੱਟ ਸੱਪਾ ਕਰਾਂਗੇ ਤੇ ਉਹਦੇ ਫੁਕਲੇ ਫੁਕਾਂਗੇ ਤੇ ਉਹਦੇ ਖਿਲਾਫ ਜਦੋਂ ਤੱਕ ਕਾਰਵਾਈ ਨਾ ਹੋਏ ਤੇ ਜਾਂ ਸਾਨੂੰ ਕੋਈ ਕੂੜ ਦਾ ਦਰਵਾਜ਼ਾ ਖੜਕਾਣਾ ਪਵੇ ਅਦਾਲਤ ਦਾ ਦਰਵਾਜ਼ਾ ਖੜਕਾਣਾ ਪਵੇ ਉਹਦੇ ਖਿਲਾਫ ਕਾਰਵਾਈ ਕਰਾਵਾਂਗੇ ਜਾਂ ਉਹ ਏਸੀ ਸਮਾਜ ਤੋਂ ਮਾਫੀ ਮੰਗੇ ਜਿਹੜਾ ਜਿਹੜਾ ਇਹਨਾਂ ਨੇ ਪਿਛਲੇ ਦਿਨਾਂ ਜਿਹੜਾ ਹੈ ਟੀਵੀ ਚੈਨਲਾਂ 'ਆ ਰਾਹੀਂ ਸਾਨੂੰ ਇਸੀ ਸਮਾਜ ਦੇ ਲੋਕਾਂ ਨੂੰ ਇਸੀ ਸਮਾਜ ਦੇ ਬੱਚਿਆਂ ਨੂੰ ਜਲੀਲ ਕੀਤਾ ਤੇ ਮੈਂ ਹੁਣ ਸਾਰੇ ਆਗੂ ਸਾਹਿਬਾਨ ਨੂੰ ਬੇਨਤੀ ਕਰ ਦਿੰਦੇ ਆ ਆਪਣੇ ਆਪਣੇ ਇਤਿਆਬ ਆਪਣੇ ਆਪਣੇ ਰੱਖਣਗੇ ਪ੍ਰਵੀਨ ਟਾਗ ਜੀ ਖੜਦਾਂ ਲੋਕ ਸੁਭਲਾ ਜੀ ਤੁਹਾਡਾ ਸਿੱਧਾ ਸਵਾਲ ਹੈ ਕਿ ਗੁਰੂ ਦੀ ਨਗਰੀ ਅੰਮ੍ਰਿਤਸਰ ਜਿੱਥੇ ਕੀ ਮਤਲਬ ਕਿ ਇਤਿਹਾਸ ਬਹੁਤ ਵੱਡਾ ਰਿਹਾ ਹੈ ਉੱਥੇ ਦਾ ਉਮੀਦਵਾਰ ਹੋਵੇ ਤੇ ਇਸ ਤਰ੍ਹਾਂ ਦੀ ਗੱਲਾਂ ਕਰੇ ਗੁਰੂ ਦੀ ਨਜ਼ਰ 'ਚ ਤਾਂ ਹਰ ਕੋਈ ਬਰਾਬਰ ਹੁੰਦਾ ਹੈ ਤੇ ਇਸ ਤਰ੍ਹਾਂ ਦੀ ਗੱਲ ਕਿਉਂ ਕੀਤੀ ਜਾ ਰਹੀ ਹੈ ਕੀ ਉਹ ਖਾਸ ਇੱਕ ਉਹਨੂੰ ਮਤਲਬ ਕਿ ਫੋਕਸ ਕਰਕੇ ਇਸ ਤਰ੍ਹਾਂ ਦਾ ਜਲੀਲ ਕਰਨਾ ਚਾਹੁੰਦੇ ਨੇ ਉਹ ਗੁਰੂ ਸਾਹਿਬ ਨੇ ਜਾਤ ਪਤ ਖਤਮ ਕਰਨ ਲਈ ਪੰਜ ਪਿਆਰੇ ਸਾਜੇ ਸੀ ਪੰਜੇ ਪਿਆਰਾਂ ਚ ਸਾਰੀਆਂ ਤਕਰੀਬਨ ਕਸ਼ਟਾ ਕਮਾ ਸੀ ਜਿਹਨਾਂ ਨੂੰ ਇਕੱਠਾ ਇੱਕੋ ਵਾਟੇ ਚ ਅਮਰ ਛਕਾਇਆ ਅੱਜ ਵੀ ਚੱਲ ਰਿਹਾ ਉਹੀ ਪ੍ਰਸਾਦ ਚੱਲ ਰਹੀ ਹੈ ਖਾਲਸੇ ਦੀ ਜਿਵੇਂ ਪਹਿਲਾਂ ਚੱਲ ਰਹੀ ਥੀ ਪਰ ਲੋਕਾਂ ਦਾ ਜਿਹੜਾ ਭੇਦ ਭਾਵ ਹੈ ਇਹ ਤਰਾੜ ਲੋਕਾਂ ਦਾ ਭੇਦ ਭਾਵ ਹੈ ਇਹ ਗਰੀਬ ਲੋਕਾਂ ਨੂੰ ਸਿਰਫ ਦਾ ਸਿਰਫ ਕੋਟ ਬੈਂਕ ਕਰਕੇ ਬਟੋਰ ਕੇ ਇਹਨਾਂ ਲੋਕਾਂ ਨੂੰ ਜਲੀਲ ਕਰਦੇ ਨੇ ਤੇ ਇਹਨਾਂ ਨੂੰ ਪਛੜਾ ਪਣ ਦਿਖਾ ਕੇ ਇਹਨਾਂ ਦਾ ਇਹਨਾਂ ਲੋਕਾਂ ਨੂੰ ਜਿਹੜਾ ਜਲੀਲ ਕਰਨਾ ਚਾਹੁੰਦੇ ਨੇ ਤਾਂ ਕਿ ਹੁਣ ਉਹ ਲੋਕ ਨਹੀਂ ਰਹੇ ਪਹਿਲਾਂ ਵਾਲੇ ਹੁਣ ਜਾਗਰੂਕ ਹੋਗੇ ਤੁਹਾਡਾ ਜਿਹੜਾ ਮੀਡੀਆ ਦਾ ਸੋਸ਼ਲ ਮੀਡੀਆ ਦਾ ਜਵਾਨਾ ਹੈ ਤਾਂ ਕਿ ਇਹਨਾਂ ਲੋਕਾਂ ਨੂੰ ਜਵਾਬ ਦੇਹੀਏ ਪਹਿਲਾਂ ਅਜਿਹੇ ਐਮਪੀਆ ਦੇ ਕਈਆਂ ਦੇ ਅਸੀਂ ਬਹੁ ਮੋੜੇ ਨੇ ਅਜਿਹੇ ਐਮਪੀਆ ਦੇ ਕਈਆਂ ਨੇ ਨੱਥ ਪਾਈ ਹੈ ਤੇ ਤੁਹਾਨੂੰ ਬਹੁਤ ਸਾਰੀਆਂ ਅਸੀਂ ਉਦਾਹਰਨਾਂ ਵੀ ਦੇ ਸਕਦੇ ਹਾਂ ਜੇਕਰ ਐਮਪੀਆ ਦੀ ਗੱਲ ਕਰੀਏ ਇਹ ਲੋਕ ਜਿਵੇਂ ਬਖਲਾਗੇ ਹੋਏ ਜਿਵੇਂ ਉਹ ਲਾਲਜੀ ਤੋਂ ਭੁੱਲਰ ਨੇ ਵੀ ਥੋੜੀ ਜੀ ਗੱਲ ਕੀਤੀ ਸੀ ਨਖੇਤੀ ਨੂੰ ਕਿਵੇਂ ਲੋਕਾਂ ਨੇ ਕਿਵੇਂ ਵਿਰੋਧ ਕੀਤਾ ਜਿਵੇਂ ਕਿ ਐਸਸੀ ਬੀਸੀ ਭਾਈਚਾਰੇ ਨੂੰ ਗੁੱਲੀ ਕਟ ਕਹਿਣਾ ਕਿਸੇ ਨੂੰ ਸੁਨਾਰੇ ਨੂੰ ਕੁਝ ਕਹਿਣਾ ਇਹ ਲੋਕ ਮਨ ਲੱਗਦੀ ਬਖਲਾਗੇ ਬੋਟਾਂ ਚ ਕੋਈ ਵੀ ਕੈਂਡੀਡੇਟ ਹੈ ਜਿਹੜਾ ਆਪਣਾ ਆਪ ਜਿਹੜਾ ਆਪਣਾ ਸੰਤੁਲਨ ਬੁਆਵੇ ਤੇ ਕਿਹੜੀ ਪਾਰਟੀ ਤੇ ਸੰਬੰਧਿਤ ਨੇ ਉਹਨਾਂ ਤੇ ਕੀ ਕਹਿਣਾ ਚਾਹੋ ਜਿਹੜੇ ਕਿਹੜੀ ਪਾਰਟੀ ਤੋਂ ਨੇ ਮੇਨੇ ਇਹ ਕਾਂਗਰਸ ਪਾਰਟੀ ਤੋਂ ਐ ਅੰਮ੍ਰਿਤਸਰ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਐ ਜਿਹੜੇ ਨਾਮਿਨੇਸ਼ਨ ਪਰ ਇਹ ਕਾਗਜ਼ ਭਰੇ ਐ ਤੇ ਜਗਾਂ ਜਗਾਂ ਜਾ ਰਿਹਾ ਸਟੇਜਾਂ ਦੇ ਸਪੀਚ ਕਰ ਰਿਹਾ ਤੇ ਉੱਥੇ ਵੀ ਜਿਹੜਾ ਮੈਂ ਅਸੀ ਭਾਈਚਾਰੇ ਨੂੰ ਤੇ ਪੂਰੇ ਪੰਜਾਬ ਦੇ ਅਸੀਂ ਭਾਈਚਾਰੇ ਨੂੰ ਇਹ ਬੇਨਤੀ ਕਰਦਾ ਅੱਜ ਮੋਰਚੇ ਦਾ ਮੋਰਚੇ ਤੋਂ ਤਾਂ ਕਿ ਅਜਿਹੇ ਬੰਦੇ ਦਾ ਜਿਹੜਾ ਬਾਈਕਾਟ ਕੀਤਾ ਜਾਵੇ ਤਾਂ ਕਿ ਇੱਕ ਵੀ ਵੋਟ ਦਾ ਪੈਣ ਦੇਵੇ ਇਹਦਾ ਬੂਥ ਨਾ ਲੱਗਣ ਦੇਵੇ ਤਾਂ ਕਿ ਮੁੜ ਕੇ ਕੋਈ ਪਾਰਟੀ ਦਾ ਕੰਮ ਦਾ ਇਹ ਲੋਕਾਂ ਨੂੰ ਜਲੀਲ ਨਾ ਕਰੇ ਜੇ ਜਦੋਂ ਇਸ ਤਰ੍ਹਾਂ ਦਾ ਕੋਈ ਰਾਜਨੀਤਿਕ ਬੰਦਾ ਇਸ ਤਰ੍ਹਾਂ ਦਾ ਬਿਆਲਬਾਜੀ ਕਰਦਾ ਕੀ ਇਹਦੇ ਪਿੱਛੇ ਉਹਦੀ ਬੋਖਲਾੜ ਵੀ ਲੱਗਦੀ ਹੈ ਬੋਖਲਾੜ ਇੱਕ ਤਰ੍ਹਾਂ ਦੀ ਗਰੋਧੀਆਂ ਨਾਲ ਵੀ ਹੈ ਸ਼ਾਇਦ ਉਹਨੂੰ ਕੋਈ ਹੰਕਾਰ ਹੋ ਗਿਆ ਹੋਵੇ ਜਿਵੇਂ ਪਹਿਲਾਂ ਉਹਦੇ ਤਾਉਣ ਤੇ ਆ ਗਰਦਨ ਤੇ ਕਿਲਾ ਐਮਪੀ ਵਾਲਾ ਹੋਵੇ ਜਾਂ ਕੋਈ ਤਲਾੜ ਬੰਦੇ ਦਾ ਇਸ ਤਰ੍ਹਾਂ ਹੋਵੇ ਕੋਈ ਜ਼ਾਇਦਤ ਪ੍ਰਾਪਰਟੀ ਦਾ ਉਹਦਾ ਕਿਲਾ ਕੱਢਣ ਵਾਸਤੇ ਸਾਡਾ ਐਸੀ ਸਮਾਜ ਤਤ ਪਰ ਤੇ ਅਸੀਂ ਸਾਰੇ ਆਪੂ ਸਹਿਵਾਣ ਇਕੱਠੇ ਹੋ ਕੇ ਅਗਲਾ ਵਿਚਾਰ ਕਰਕੇ ਉਹਦੇ ਕਲਪਸ ਕਰ ਫਿਟ ਰਹੀ ਹੈ ਥੈਂਕ ਯੂ ਸਰ ਹਾਂਜੀ ਅਬਰ ਸਾਨੂੰ ਬੇਨਤੀ ਕਰੂੰਗਾ ਕਿ ਜਿਹੜੀ ਘਟਨਾ ਔਜਲੇ ਨੇ ਸਾਡੇ ਸਮਾਜ ਨੂੰ ਨੀਮਾ ਦਿਖਾਣ ਦੀ ਕੋਸ਼ਿਸ਼ ਕਰੀ ਹੈ ਉਹਦਾ ਜਵਾਬ ਅਸੀਂ ਵੋਟ ਰਾਹੀਂ ਉਹਨੂੰ ਦਈਏ ਉਹਨੂੰ ਪਤਾ ਲੱਗੇ ਕਿ ਐਸੇ ਸਮਾਜ ਨੂੰ ਕਿੱਦਾਂ ਨੀਮਾ ਦਿਖਾਇਆ ਉਹਨੇ ਸਾਨੂੰ ਕਿਹਾ ਕਿ ਛੋਟੇ ਛੋਟੇ ਚੋਰ ਫਿਰ ਵੱਡੀ ਚੋਰੀਆ ਕਰਦੇ ਆ ਫਿਰ ਗੈਂਗਸਟਰ ਬਣ ਜਾਂਦੇ ਆ ਸਾਡੇ ਲੋਕਾਂ ਕੋਲ ਤਾਂ ਰੋਟੀ ਖਾਣ ਤੱਕ ਦਾ ਪੈਸਾ ਹੈ ਨਹੀਂ ਉਹ ਗੈਗਸਟਰ ਕਿੱਥੋਂ ਬਣ ਗਏ ਉਹ ਚੋਣਨੀ ਇਟੇਰੀਆ ਕਿੱਥੋਂ ਕਰ ਲੱਗੇ ਇਹ ਜਾਣ ਬੁਝ ਕੇ ਐਸਸੀ ਸਮਾਜ ਨੂੰ ਨਹੀਂ ಮತ ਖਾਨ ਚ ਕੋਸ਼ਿਸ਼ ਹੈ ਮੈਂ ਅੰਬਰਸਰ ਦੇ ਜਿੰਨੇ ਲੋਕ ਜਿੰਨੇ ਵੋਟਰ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਇਹਨੂੰ ਕਿਸੇ ਵੀ ਬੂਥ ਤੇ ਜਾ ਕੇ ਘੇਰੋ ਔਰ ਦਾ ਸਵਾਲ ਇਸ ਤੋਂ ਮੰਗੋ ਉਸ ਤੇ ਪਰਚਾ ਦਰਜ ਕਰਾਓ ਤਾਂ ਕਿ ਇਸ ਨੂੰ ਪਤਾ ਲੱਗੇ ਕਿ ਐਸਸੀ ਸਮਾਜ ਦੀ ਤਾਕਤ ਕੀ ਹੈ ਐਸਸੀ ਸਮਾਜ ਨੂੰ ਬੇਨਤੀ ਕਰਦਾ ਕਿ ਕਾਂਗਰਸ ਇਸ ਕੈਂਡੀਡੇਟ ਨੂੰ ਜਮਾ ਵੀ ਵੋਟਾਂ ਨਾ ਪਾਓ ਚਾਹੇ ਜਿਸ ਮਰਜ਼ੀ ਨੂੰ ਪਾਓ ਪਰ ਇਸ ਨੂੰ ਨਾ ਪਾਓ ਇਸ ਨੂੰ ਸਿਖਾਓ ਕਿ ਐਸਸੀ ਸਵਾਦੀ ਇੱਜ਼ਤ ਕੀ ਹੈ ਉਹਦੀ ਇੱਜ਼ਤ ਚਿੱਦਾ ਕਰਨੀ ਜਦੋਂ ਸਰਦਾਰ ਦੇ ਬਾਬਾ ਸਾਹਿਬ ਨੇ ਐਸਸੀ ਬੀਸੀ ਸਾਬ ਬਰਾਬਰ ਕੀਤੇ ਐ ਤੇ ਅੱਜ ਕਿਹੜੀ ਗੱਲਾਂ ਰਹਿ ਗਈ ਉਹ ਜਾਮਪੂਰ ਕੇ ਸਾਡੇ ਲੋਕਾਂ ਨੂੰ ਨੀਵਾ ਦਿਖਾ ਰਹੇ ਪ੍ਰਵੀਰ ਜੀ ਇਹ ਇਸ ਤਰ੍ਹਾਂ ਦੀ ਵੀਡੀਓ ਤੁਹਾਡੇ ਕੋਲ ਲੀਜੀ ਚੈਨਲ ਦੀ ਤੁਹਾਡੇ ਕੋਲ ਤੱਕ ਪਹੁੰਚੀ ਹੈ ਪੂਰੇ ਪੰਜਾਬ ਚ ਵੀ ਗਈ ਹੋਏਗੀ ਬਿਲਕੁਲ ਪੂਰੇ ਪੰਜਾਬ ਚ ਹੀ ਪੂਰੇ ਪੰਜਾਬ ਚ ਨੇ ਵੀ ਵੀਡੀਓ ਕਿਤੇ ਨਾ ਕਿਤੇ ਦੇਖੀ ਹੋਣੀ ਜਾਂ ਕਿਸੇ ਨੇ ਸ਼ਿਕਾਇਤ ਕੀਤੀ ਹੋਣੀ ਹਜੇ ਤੱਕ ਕਾਰਵਾਈ ਨਾ ਕਰਨ ਦੀ ਨਹੀਂ ਅਸੀਂ ਐਸਸੀ ਬੀਸੀ ਮੋਰਚੇ ਇੱਕ ਨਹੀਂ ਸਪੈਸ਼ਲੀਆਂ ਜਿਸੀਂ ਮੀਟਿੰਗ ਕਰੀ ਹੈ ਅਸੀਂ ਖੁਦ ਆ ਲੜਾਈ ਲੜਾਂਗੇ ਉਹਦੀ ਲਿਖਤੀ ਸ਼ਿਕਾਇਤ ਵੀ ਕਰਾਂਗੇ ਉਹ ਤੇ ਪਰਚਾਦਰਜ ਵੀ ਕਰਾਵਾਂਗੇ ਐਸਸੀ ਕਮਿਸ਼ਨ ਭਾਰਤ ਨੂੰ ਵੀ ਉਹਦੀ ਸ਼ਿਕਾਇਤ ਦੇਵਾਂਗੇ ਤਾਂ ਕਿ ਇਹਨੂੰ ਪਤਾ ਲੱਗੇ ਤੇ ਜਿਹੜਾ ਹੰਕਾਰ ਆ ਕਿਤਾ ਤੋੜਨਾ ਤੇ ਮੈਂ ਸਾਰੇ ਸਮਾਜ ਨੂੰ ਬੇਨਤੀ ਕਰੂਗਾ ਕਿ ਇਹਨੂੰ ਵੋਟ ਨਾ ਪਾਓ ਪੁਰਜ਼ ਨੂੰ ਪਤਾ ਲੱਗੇ ਕਿ ਅਸੀਂ ਸਮਾਜ ਦੀ ਤਾਕਤ ਹਾਂ ਸਾਰਾ ਤੋਂ ਪਹਿਲਾਂ ਸਾਡੇ ਚੈਨਲ ਨੂੰ ਬਹੁਤ ਬਹੁਤ ਧੰਨਵਾਦ ਕਰਦਾ ਜੋ ਹਮੇਸ਼ਾ ਸਾਡੇ ਐਸੀ ਸਮਾਜ ਦੇ ਬੰਦੇ ਹੈ ਜਿਹੜੀ ਆਵਾਜ਼ ਹੈ ਚਾਹਦੇ ਆ ਤੁਸੀਂ ਆਪਣਾ ਕੀਮਤੀ ਸਮਾਂ ਦੇ ਕੇ ਸਾਡੇ ਕੋਲ ਆਂਦੇ ਹੋ ਬਹੁਤ ਬਹੁਤ ਧੰਨਵਾਦ ਥੈਂਕਸ ਤੇ ਜਿੱਦਾਂ ਕਿ ਲਗਾਤਾਰ ਤੁਸੀਂ ਦੇਖ ਰਹੇ ਹੋ ਕਿ ਸਾਡੇ ਐਸ்சி ਸਮਾਜ ਨੂੰ ਦਵਾਨ ਦੀ ਕੋਸ਼ਿਸ਼ ਹੋ ਰਹੀ ਹੈ ਗੱਲਾਂ ਦੇ ਕੋਈ ਨਾ ਕੋਈ ਵਿਅਕਤੀ ਉੱਠਦਾ ਹੈ ਜੋ ਪਪੂਲਰ ਨਹੀਂ ਹੈ ਉਹ ਛੋਟੀ ਜੀ ਐਸਸੀ ਦੇ ਸਮਾਜ ਦੇ ਉੱਪਰ ਕੋਈ ਗੱਲ ਕਰਦਾ ਹੈ ਜਾਂ ਟਿੱਪਣੀ ਕਰਦਾ ਹੈ ਤੇ ਕਰਕੇ ਉਹ ਪਪੂਲਰ ਹੋ ਜਾਂਦਾ ਹੈ ਤੇ ਇਸੇ ਤਰੀਕੇ ਨਾਲ ਜਿਹੜਾ ਓਜਲਾ ਐ ਐਮਕੇ ਜੀ ਇਲੈਕਸ਼ਨ ਨੰਬਰ ਸਰ ਤੋਂ ਖੜਾ ਹੈ ਉਸਨੇ ਵੀ ਇਹੀ ਦਿੱਕੇ ਸਟੰਟ ਖੇលਿਆ ਇਸ ਅਸੀ ਸਮਾਜ ਨੂੰ ਉਹਨਾਂ ਚੈਨੀ ਚੋਰ ਗੁੰਡਾ ਬਦਮਾਸ਼ ਗੈਂਗਸਟਰ ਕੁੱਛੇ ਸ਼ਬਦ ਅਬਿਊਜ਼ ਯੂਜ਼ ਕੀਤੇ ਆ ਤੇ ਬੜੇ ਲਿਖੇ ਹੋਣ ਕਾਰਨ ਵੀ ਤੇ ਸਰਦਾਰ ਵਿਅਕਤੀ ਜੇ ਇਦਾਂ ਦੀ ਗੱਲ ਕਰੇ ਔਰ ਐਮਪੀ ਰਹਿ ਚੁੱਕਿਆ ਤਾਂ ਅਸੀਂ ਇਹ ਸਮਝਦੇ ਹਾਂ ਬਹੁਤ ਬੇਵਕੂਫੀ ਵਾਲੀ ਗੱਲ ਹੈ ਉਹਨਾਂ ਨੂੰ ਇਸ ਚੀਜ਼ ਦਾ ਪੇਤਨੀ ਹੈ ਜਾਂ ਨੌਲੇਜ ਨਹੀਂ ਹੈ ਬਾਕੀ ਜੇ ਨਹੀਂ ਹੈ ਤਾਂ ਅਸੀਂ ਇਲੈਕਸ਼ਨ ਕਮਿਸ਼ਨ ਦੁਆਰਾ ਤੇ ਸਰਕਾਰ ਦੁਆਰਾ ਤੇ ਪੁਲਿਸ ਦੁਆਰਾ ਕੰਪਲੀਟ ਕਰਕੇ ਉਹਨਾਂ ਨੂੰ ਇਹ ਅਪਗਤ ਕਰਾਵਾਂਗੇ ਕਿ ਵੀ ਐਸੀ ਕਿੰਨੀ ਕੁ ਪਾਵਰ ਰੱਖਦਾ ਹੈ ਤੇ ਕਿੰਨੇ ਕਿ ਚੈਲੇਂਜ ਹੋ ਰਿਹਾ ਤੇ ਕਿੰਨੇ ਕ ਗੈਂਗਸ ਰਹਿ ਅਸੀਂ ਬਿਲਕੁਲ ਤਾਂ ਕਾਨੂੰਨੀ ਲੱਗਦਾ ਕਿ ਇਹਨਾਂ ਸੈਂਸਿਟਿਵ ਮੁੱਦਾ ਤੇ ਇਲੈਕਸ਼ਨ ਦੇ ਪੀਰੀਅਡ 'ਚ ਇਸ ਤਰ੍ਹਾਂ ਦੀ ਬਿਆਨਬਾਜ਼ੀ ਕਰਨਾ ਖਾਸ ਕਰਕੇ ਕੈਂਡੀਡੇਟ ਨੂੰ ਇਸ ਚੀਜ਼ ਦਾ ਨੁਕਸਾਨ ਹੋਏਗਾ ਫਿਰ ਵੀ ਉਹ ਇਸ ਤਰ੍ਹਾਂ ਦੀ ਬਿਆਨਬਾਜ਼ੀ ਕਰ ਰਹੇ ਨੇ ਦੇਖੋ ਸਰ ਇਹ ਐਕਚੁਅਲੀ ਜਾਣ ਬੁੱਝ ਕੇ ਸਟੰਡ ਖੇਲਦੇ ਆ ਇੱਕ ਚਾਹਦੇ ਆ ਵੀ ਜਿਹੜੀ ਸਾਡੀ ਵੀਡੀਓ ਹੈ ਜਿਆਦਾ ਜਿਆਦਾ ਲੋਕਾਂ ਕੋਲ ਪਹੁੰਚੇ ਸਾਡਾ ਪ੍ਰਚਾਰ ਹੋ ਜਾਏ ਕਿਉਂਕਿ ਇਹ ਸਾਨੂੰ ਕਿਸੇ ਗਿਣਤੀ 'ਚ ਨਹੀਂ ਗਿਣਦੇ ਇਹਨਾਂ ਨੂੰ ਪਤਾ ਹੈ ਵੀ ਜਿੱਦਾਂ ਮਰਜ਼ੀ ਕਰਕੇ ਇਹਨਾਂ ਨੂੰ ਆਪਾਂ ਦਿਵਾਲਾਂਗੇ ਪਰ ਹੁਣ ਉਹ ਸਮਝ ਨਹੀਂ ਰਿਹਾ ਜਦੋਂ ਦਾ ਇਹ ਮੋਰਚਾ ਲਗਿਆ ਹੈ ਇੱਥੇ ਸੱਤ ਫੇਸ 'ਚ ਹੁਣ ਉਹ ਸਮਝ ਨਹੀਂ ਰਿਹਾ ਜਿਹੜਾ ਦਬ ਜੇਗਾ ਜਾਂ ਕਿਸੇ ਨੇ ਕੰਪਰੋਮਾਈਜ਼ ਕਰ ਲੇ ਇਹ ਮੋਰਚਾ ਇਸੀ ਕਰਕੇ ਲਾਇਆ ਗਿਆ ਹੈ ਐਵੇਂ ਨਹੀਂ ਇੱਥੇ ਬੈਠੇ ਸਾਡੇ ਕੁੰਮੜਾ ਸਾਹਿਬ ਦੇ ਸਾਡੇ ਪਰਵੇਟਾਂ ਸਾਹਿਬ ਦੇ ਇੱਥੇ ਪਰਚੇ ਹੋਏ ਆ ਐਮਪਾਇਰ ਹੋਈਆਂ ਆਪਣੇ ਸਰੀਰ ਦੇ ਉੱਪਰ ਸਾਰਾ ਸਮਾਜ ਦਾ ਜੋ ਕੂਖਾ ਆਪਣੇ ਸਰੀਰ ਦੇ ਉੱਪਰ ਲੈ ਰਿਹਾ ਇਸ ਕਰਕੇ ਨਹੀਂ ਲੈ ਰਹੇ ਕਿ ਵੀ ਅਸੀਂ ਦਬ ਜਾਾਂਗੇ ਨਹੀਂ ਅਸੀਂ ਦਬਣ ਵਾਲੇ ਨਹੀਂ ਐ ਹੁਣ ਸਮਾਜ ਜਾਗ ਚੁੱਕਿਆ ਹੈ ਪੜਿਆ ਲਿਖਿਆ ਹੈ ਤਾਨੂੰ ਪਤਾ ਹੈ ਸਾਡੇ ਕੀ ਅਧਿਕਾਰ ਹੈ ਅਸੀਂ ਐਮਪੀ ਕੀ ਅਸੀਂ ਪ੍ਰਧਾਨ ਮੰਤਰੀ ਨੂੰ ਵੀ ਥੱਲੇ ਲਾਉਣ ਦੀ ਪੂਰੀ ਹਿੰਮਤ ਰੱਖਦੇ ਹਾਂ ਸਮਾਜ ਬਹੁਤ ਕਾਵਰ ਹੈ ਜਿਸ ਤਰ੍ਹਾਂ ਤੁਸੀਂ ਉੱਥੇ ਅੰਮ੍ਰਿਤਸਰ ਦੀ ਗੱਲ ਕਰ ਰਹੇ ਹੋ ਕਿ ਉਹਨਾਂ ਦਾ ਵਿਰੋਧ ਕੀਤਾ ਜਾਵੇ ਐਸਸੀ ਭਾਈਚਾਰਾ ਵਿਰੋਧ ਕਰੇ ਇੱਥੇ ਕੈਂਡੀਡੇਟ ਕਾਂਗਰਸ ਦਾ ਵੀ ਇੱਥੇ ਵੀ ਹੈਗਾ ਆਨੰਦਪੁਰ ਸਾਹਿਬ 'ਚ ਕੀ ਉਹਦਾ ਵੀ ਵਿਰੋਧ ਤੁਹਾਡੇ ਵੱਲੋਂ ਕੀਤਾ ਜਾਏਗਾ ਜੇ ਇਸ ਤਰ੍ਹਾਂ ਦੀ ਕੋਈ ਗੱਲਬਾਤ ਕਰ ਰਹੇ ਐਕਚੁਅਲੀ ਕੋਈ ਟੋਨ ਮੈਨੀਫੈਸਟੋ ਕਾਂਗਰਸ ਨੇ ਤਾਂ ਲਿਖਿਆ ਨਹੀਂ ਹੈ ਕਿ ਵੀ ਸਾਡੇ ਬਾਰੇ ਚ ਇੰਨੀ ਚੋੜ ਹੈ ਜਾਂ ਕੁਝ ਹੈ ਸਮਥਿੰਗ ਜਿਸ ਵਿਅਕਤੀ ਨੇ ਪਰਸਨ ਨੇ ਗਿਆ ਸੀ ਉਸ ਨੂੰ ਕਰਾਂਗੇ ਨਾ ਟ ਕਿਉਂਕਿ ਹਰ ਬੰਦੇ ਦੀ ਪੰਜੇ ਉਂਗਲਾ ਇੱਕ ਬਰਾਬਰ ਨਹੀਂ ਹੁੰਦੀ ਤਾਂ ਦੀ ਕੀ ਸੋਚ ਹੈ ਮੇਰੀ ਕੀ ਸੋਚ ਹੈ ਸਾਰੇ ਅਸੀਂ ਬੈਠੇ ਨਹੀਂ ਸਵਾਲ ਤੁਹਾਡੇ ਤੋਂ ਹੈ ਕਿ ਪਾਰਟੀ ਜਿਹੜੀ ਹਾਈ ਕਮਾਂਡ ਹੈ ਉਹ ਕਿਉਂ ਨਹੀਂ ਦੇਖਦੀ ਇਸ ਤਰ੍ਹਾਂ ਦੇ ਜੇ ਕੈਂਡੀਡੇਟ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ ਨੋਟਿਸ ਜਦੋਂ ਆਉਂਦੀ ਜਦੋਂ ਉਹਨਾਂ ਕੋਲ ਕੰਪਲੀਟ ਜਾਏਗੀ ਹੁਣ ਆਪਣਾ ਮੀਟਿੰਗ ਬੈਠੀ ਹੈ ਤੇ ਸਾਰੇ ਬੈਠ ਕੇ ਕਮੇਟੀ ਬਣਾ ਕੇ ਇਹ ਕੈਦੇ ਤੇ ਕੰਪਲੀਟ ਦੇਣਗੇ ਤੇ ਕੰਪਲੀਟ ਇਹਨਾਂ ਦੀ ਹਾਈ ਕਮਾਂਡ ਨੂੰ ਵੀ ਦੇਣਗੇ ਇਲੈਕਸ਼ਨ ਕਮਿਸ਼ਨ ਨੂੰ ਵੀ ਦੇਣਗੇ ਥਾਣੇ ਨੂੰ ਵੀ ਦੇਣਗੇ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਆਸੀ ਉਹਨਾਂ ਦੇ ਕਰਾ ਕੇ ਹਟਾਂਗੇ ਚਾਹੇ ਸਾਡੀ ਜਿੰਦ ਜਾਨ ਜਿੱਤੇ ਮਰਨ ਤੱਕ ਲੱਗ ਜੇ ਅਸੀਂ ਕਰਾ ਕੇ ਹੀ ਹਟਾਂਗੇ ਥੈਂਕ ਯੂ ਇਹ ਸਭ ਤੋਂ ਵੱਧ ਐਸ ਫੇਰੇ ਜੀ ਨੁਕਸਾਨ ਪਚਾਰੀ ਹੈ ਉਹ ਗਰੀਬ ਤਬਕੇ ਦੇ ਲੋਕ ਜਿਹੜੇ ਇਸ ਡੂਰ ਕਾਸਟ ਛੋਟੇ ਪਰਿਵਾਰ ਨੇ ਉਹਨਾਂ ਦੇ ਬੱਚਿਆਂ ਦਾ ਰੁਝਾਨੇ ਦੇ ਵਿੱਚ ਤਬਦੀਲ ਹੁੰਦਾ ਹੈ ਫਿਰ ਉਸ ਤੋਂ ਬਾਅਦ ਉਹ ਕ੍ਰਾਈਮ ਕਰਦੇ ਨੇ ਫਿਰ ਉਹ ਹੌਲੀ ਹੌਲੀ ਜਿਹੜੇ ਅੱਜ ਜਵੇ ਤੁਸੀਂ ਸਮਝ ਲੋਗੇ 20 ਸਾਲ ਦਾ ਬੱਚਾ ਕੋਈ ਅੱਜ ਚੇਨੀਆਂ ਲਾ ਰਿਹਾ ਜਾਂ ਕੋਈ ਨਸ਼ੇ ਕਰ ਰਿਹਾ ਉਹਦੀ ਪੁਸ਼ਤਪ ਨਹੀਂ ਇਸ ਸਿਸਟਮ ਨੇ ਅਇਤੋ 10 ਰੁਪਏ ਨੂੰ ਕੀਤੀ ਹੈ ਤੇ ਅੱਜ ਆ ਕੇ ਉਹ ਚੇਨੀਆਂ ਲਾਉਣ ਜੋਗਾ ਹੋਇਆ ਤੇ ਅੱਜ ਆ ਕੇ ਉਹ ਛੁਰੀ ਮਾਰ ਕਰਨ ਜੋਗਾ ਜਾਂ ਗੈਂਗਸਟਰ ਬਣ ਕੇ ਜਾਂ ਕੁਝ ਇਹੋ ਜਿਹੇ ਧੰਦਿਆਂ ਦੇ ਵਿੱਚ ਉਹ ਅਨਵਾਲਵ ਹੋ ਗਿਆ ਮੈਂ ਦੂਸਰਾ